ਖੰਨਾਪੋਲਸ ਜ਼ਿਲ੍ਹਾ ਦੁਰਾਹੇ ਥਾਣਾ ਦੇ ਪਿੰਡ ਬਲਾਜਪੁਰ ਵਿਕੇ ਜ਼ਮੀਨੀ ਵਿਵਾਦ ਨੂੰ ਲੈ ਕੇ ਸਰੋਬਣੀ ਕਮੇਟੀ ਅਤੇ ਡੇਰਾ ਮਹੰਤ ਪ੍ਰਬੰਧਕਾਂ ਵਿਚਕਾਰ ਖੂਨੀ ਝੜਪ ਹੋ ਗਈ ਹੈ। ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਦੋਵੇਂ ਧਿਰਾਂ ਆਮੋ ਸਾਹਮਣੇ ਹੋ ਗਈਆਂ। ਇਸ ਝੜਪ ਵਿੱਚ ਦੋਵੇਂ ਧਿਰਾਂ ਦੇ ਦਰਜਨ ਤੋਂ ਵੱਧ ਲੋਕ ਜ਼ਖਮੀ ਹੋ ਗਏ ਨੇ। ਇਸ ਝੜਪ ਵਿੱਚ ਵਧੀਕ ਸਕੱਤਰ ਵਿਜੇ ਸਿੰਘ ਸਮੇਤ ਸ਼੍ਰੋਮਣੀ ਕਮੇਟੀ ਦੇ ਕਈ ਮੁਲਾਜ਼ਮ ਵੀ ਜ਼ਖਮੀ ਹੋ ਗਏ ਨੇ ਜਾਣਕਾਰੀ ਅਨੁਸਾਰ ਬਲਾਸਪੁਰ ਵਿੱਚ 2 ਏਕੜ ਤੋਂ ਵੱਧ ਜ਼ਮੀਨ ਹੈ ਡੇਰਾ ਮਹੰਤ ਪ੍ਰਬੰਧ ਇਸ ਨੂੰ ਆਪਣੀ ਜ਼ਮੀਨ ਦੱਸ ਰਹੇ ਨੇ ਅਤੇ ਸ਼੍ਰੋਮਣੀ ਕਮੇਟੀ ਇਸ ਨੂੰ ਗੁਰੂ ਘਰ ਦੀ ਜ਼ਮੀਨ ਹੋਣ ਦਾ ਦਾਵਾ ਕਰਦੀ ਹੈ ਇਸ ਸਬੰਧੀ ਹਾਈ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਅੱਜ ਜਦੋਂ ਸ਼੍ਰੋਮਣੀ ਕਮੇਟੀ ਦੇ ਵਧੀਕ ਸਕੱਤਰ ਵਿਜੇ ਸਿੰਘ ਆਪਣੀ ਫੋਰਸ ਸਮੇਤ ਜ਼ਮੀਨ ਦਾ ਕਬਜ਼ਾ ਲੈਣ ਆਏ ਤਾਂ ਦੋਵੇਂ ਤਰ੍ਹਾਂ ਆਹਮੋ ਸਾਹਮਣੇ ਹੋ ਗਿਆਂ ਮੈਂ ਵਿਜੇ ਸਿੰਘ ਐਡੀਸ਼ਨਸ ਦਾ ਤਰ ਸ਼ਰੋਣੀ ਕੋ ਦਾ ਪ੍ਰਬੰਧਕ ਕਮੇਟੀ ਸੀ। ਇਸਲੀ ਮਸਲਾ ਹੋਇਆ ਜੀ। ਮਸਲਾ ਕੁਛ ਨਹੀਂ ਜੀ ਸਾਡੀ ਜ਼ਮੀਨ ਜਿਹੜੀ ਉਹ ਸਾਡੇ ਹੱਕ ਚ ਹੋਈ ਹੈ ਹਾਈ ਕੋਰਟ ਵੱਲੋਂ ਸੁਪਰੀਮ ਕੋਰਟ ਸਾਰੇ ਫੈਸਲੇ ਸਾਸਤਾ ਦੇ ਹੱਕ ਚ ਨੇ। ਇਹ ਜ਼ਮੀਨ ਜਿਹੜੀ ਆ ਉਹ ਦਰਾ ਮਜੀ ਸਾਹਿਬ ਦੇ ਨਾਲ ਅਟੈਚ ਆ। ਅੱਜ ਦੀ ਇਹ ਤਾਂ ਹੈਗੀ ਸਾਡੀ ਆ ਸੀ ਕੋਬਜਾ ਲੈਣ ਥੋੜਾ ਆਏ ਆ। ਅਸੀਂ ਤਾਂ ਆਪਣੀ ਜ਼ਮੀਨ ਵਾਉਣ ਆਏ। ਜਿਹੇ ਅਗੋਂ ਉਹ ਸਾਨੂੰ ਖਲੋਤੇ ਆ ਸਾਨੂੰ ਕਰਪਾਣਾ ਮਾਰੀਆ ਉਹਨਾਂ ਨੇ ਰੱਜੇ ਨਸ਼ੇ ਦੇ ਨਾਲ ਉਹਨਾਂ ਨੇ ਕੁਰਬਾਨਾ ਚਲਾਈਆਂ ਸਾਡੇ ਮੇਰੇ ਮਲਾਜ਼ਮ ਵੀ ਜਗਮੇ ਕੀਤੇ ਆ ਔਰ ਮੈਨੂੰ ਵੀ ਜਗਮੇ ਕੀਤਾ ਸਤਿ ਸਰ ਸਾਹਿਬ ਕਿੰਨੀ ਜ਼ਮੀਨ ਹੈ ਕਿਉਂ ਸਾਡੇ ਇੱਕ ਹੀ ਗੱਲੇ ਤੇ ਉਹਨਾਂ ਦੇ ਕਬਜ਼ੇ ਜਿਹੜੇ ਕਹਿ ਰਹੇ ਨੇ ਕਿ ਲੋਕ ਬੈਠੇ ਨੇ ਉਹ ਕੌਣ ਨੇ ਉਹ ਪਿੰਡ ਦੇ ਬੈਠੇ ਨੇ ਕੋਈ ਆਪਣੇ ਆਪਣੇ ਮਨਤ ਕਹਿੰਦੇ ਨੇ ਹਾਂਜੀ ਤੇ ਉਹ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਹੋ ਗਿਆ ਹਾਈ ਕੋਰਟ ਦਾ ਫੈਸਲਾ ਹੋ ਗਿਆ ਨਾਲੇ ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨ ਹੈ ਕੋਈ ਬੰਦੇ ਦੇ ਨਾਮ ਥੋੜਾ ਕਿਸੇ ਦੇ ਨਾਮ ਨਾ ਨਿੱਜੀ ਹੈ ਕਿਸੇ ਦੀ ਜਿੰਨੇ ਆ ਤੁਸੀਂ ਮਲਾਜ਼ਮ ਦੇਖਿਓ ਕੋਈ ਨਿੱਜੀ ਥੋੜਾ ਆਏ ਨੇ ਇਹ ਤਾਂ ਸੰਸਥਾ ਦੇ ਮਲਾਜ਼ਮ ਨੇ ਜੋ ਅਚਨਚਾ ਕੇ ਐਸੀ ਕੌਣ ਵਾਪਸ ਤੇ ਜੀ ਪੁਲਿਸ ਫੋਰਸ ਨਾਲ ਸੀ ਕਿ ਜਾਂ ਆਪਣੇ ਤੇ ਨਹੀਂ ਜੀ ਪੁਲਿਸ ਫੋਰਸ ਸਾਡੇ ਨਾਲ ਸੀ ਤੇ ਕੀ ਹੋਇਆ ਕੀ ਕੁਝ ਵੀ ਨਾ ਕੋਈ ਗੱਲ ਪੈ ਗਈ ਕਿ ਅਸੀਂ ਤੇ ਖਲੋਤੇ ਹਾਂ ਜੇ ਐਂ ਤੇ ਜ਼ਮੀਨ ਦੇ ਵਿੱਚ ਵੀ ਨਹੀਂ ਬੜੇ ਖਲੋਤੇ ਆ ਤੇ ਉਹ ਸਾਡੇ ਗੱਲ ਪੈ ਗਏ ਛਰਬਾਨਾ ਮਾਰੀਆਂ ਸਾਨੂੰ ਨੰਗੀਆਂ ਛਰਬਾਨਾ ਰੱਜੇ ਨਸ਼ੇ ਦੇ ਨਾਲ ਇਹ ਕੋਈ ਕਾਨੂੰਨ ਥੋੜਾ ਹੈ ਇਹ ਦੋਹਣ ਜਿਹੜੇ ਜੱਤੀ ਹੋਏ ਮੇਰੇ 15 ਮਲਾਚ ਚਖਣੀ ਹੋਏ ਘਟੋ ਘਟ ਜਿਨ੍ਹਾਂ ਦੇ ਹੱਥ ਬਾਹਾਂ ਜਿਹੜੀ ਸੌਰੀ ਜਿਹੜੀ ਉਂਗਲਾ ਕਹੀ ਉਹ ਨਾਲੋਂ ਲੱਲਦੀਆਂ ਓਠੇ ਲੱਲਦੀਆਂ ਪਰ ਇਹ ਪਟਰਾ ਬੰਬ ਜਿਹੜੇ ਨੇ ਉਹਨਾਂ ਨੇ ਪਹਿਲਾਂ ਬਣਾ ਕੇ ਰੱਖੇ ਸੀ ਉਹ ਸਾਡੀਆਂ ਗੱਡੀਆਂ ਤੇ ਵੀ ਨੇ ਚਲਾਏ ਨੇ ਸਾਡੇ ਤੇ ਵੀ ਚਲਾਏ ਨੇ ਸਾਡੇ ਟਰੈਕਟਰਾਂ ਤੇ ਵੀ ਚਲਾਏ ਨੇ ਇਹ ਟਰੈਕਟਰ ਧਨ ਗੁਰੂ RAMDAS ਜੀ ਦੇ ਨੇ ਗੁਰੂ ਘਰਾਂ ਦੇ ਨੇ ਕੋਈ ਕਿਸੇ ਨਿੱਜੀ ਟਰੈਕਟਰ ਥੋੜਾ ਕਿਸੇ ਦਾ ਹੈ ਗੁਰੂ ਘਰਾਂ ਦੇ ਟਰੈਕਟਰ ਆਈ ਤਾਂ ਆਪਣੀ ਜ਼ਮੀਨ ਮੌਨ ਆਏ ਹੁਣ ਮੰਗਤੀ ਕਰ ਰਹੇ ਨੇ ਮਾਗ ਪ੍ਰਸ਼ਾਸਨ ਤੋਂ ਇਹ ਵੀ ਸਾਡੀ ਜ਼ਮੀਨ ਸਾਨੂੰ ਦਿੱਤੀ ਜਾਵੇ ਇਹਨਾਂ ਤੋਂ ਲੈ ਕੇ ਇਹਨਾਂ ਦੇ ਪਰਚੇ ਕੀਤੇ ਜਾਣ ਇਹ ਗੁਰੂ RAMDAS ਨੂੰ ਸਮਰਪਿਤ ਹੋ ਕੇ ਜਿਹੜੀ ਆ ਇਹ ਪ੍ਰਸ਼ਾਸਨ ਨੂੰ ਇਹ ਸਾਰਵ ਕਰਨਾ ਚਾਹੀਦਾ ਮੀਡੀਆ ਨੂੰ ਵੀ ਮੇਰੀ ਬੇਨਤੀ ਆ ਵੀ ਉਹ ਵੀ ਤਗੜੇ ਹੋ ਕੇ ਇਹ ਗੁਰੂ ਰਾਮਦਾਸ ਦੀ ਹਕਤ ਵਿੱਚ ਡਟਣ ਇਸ ਤਰ੍ਹਾਂ ਗੱਲ ਕਰ ਰਹੇ ਕਿ ਉਹ ਆਪਣੇ ਮਹੰਤਾਂ ਤੋਂ ਕਿਡੇ ਰਲ ਗਏ ਕੋਈ ਉਹਤੇ ਕੋਈ ਹੋਰ ਤਰ੍ਹਾਂ ਦੀ ਚੀਜ਼ ਸ਼ੋਭਿਤ ਕੀਤੀ ਹੋਈ ਉਹਨਾਂ ਨੇ ਨਹੀਂ ਕੁਝ ਨਹੀਂ ਸਰ ਸਾਨੂੰ ਉਹਦਾ ਮਤਲਬ ਹੀ ਕੋਈ ਨਹੀਂ ਵੇਖੋ ਜੀ ਅਸੀਂ ਤਾਂ ਸਾਡੇ ਆ ਟਰਸਟੀ ਬੈਠੇ ਨੇ ਚਾਹੀ ਤਾਂ ਇਹ ਗੱਲ ਵੀ ਕਹੀ ਵੀ ਅਸੀਂ ਤੁਹਾਨੂੰ ਘਰ ਛੱਡਦੇ ਤੁਹਾਨੂੰ ਨੌਕਰੀਆਂ ਵੀ ਦੇ ਦਿੰਨੇ ਆ ਦੋ ਚਾਰ ਬੰਦਿਆਂ ਨੂੰ ਪੰਜ ਚਾਰ ਬੰਦਿਆਂ ਜਿਹਨਾਂ ਤੁਸੀਂ ਕਹਿੰਦੇ ਜਿਆਣਾ ਕਿ ਤੁਹਾਨੂੰ ਅਸੀਂ ਸੰਸਥਾ ਦੇ ਵਿੱਚ ਰੱਖ ਲੈਨੇ ਪਰ ਗੁਰੂ ਰਾਮਦਾਸ ਦੇ ਦਰ ਦੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਜਿਹੜੀ ਜ਼ਮੀਨੋਂ ਛੱਡ ਦਿਓ ਪਰ ਉਹ ਕਿਸੇ ਗੱਲ ਤੇ ਆਏ ਹੀ ਨਹੀਂ ਇਹ ਤਾਂ ਨੀ ਨਾ ਕੋਈ ਨਿਆਣੇ ਨਾ ਹੈ ਪਰ ਉਹ ਗੁਰੂ ਘਰ ਦੀ ਜਾਇਦਾਦ ਆ ਉਹ ਤਾਂ ਅਸੀਂ ਸਰਦਾਰ ਬਾਦਸ਼ਾਹ ਛਡਾਵਾਂਗੇ ਅਜੇ ਨਾ ਛਡਾਵਾਂਗੇ ਵੜਤਾ ਤਾਂ ਉਹ ਤਾਂ ਛਡਾਉਣੀ ਚਾਹੀਦੀ ਗ੍ਰਾਮ ਕਰਨ ਦੀ ਫਲਸਫੀ ਇਹ ਪੂਰਾ ਮਸਲਾ ਕੀ ਹੈ ਜਿਹੜੀ ਜ਼ਮੀਨ ਲੈ ਕੇ ਐਤਵਾਬ ਹੋਸੀ ਜ਼ਮੀਨ ਮੈਂ ਇਸ ਤਰ੍ਹਾਂ ਹੁਣ ਵਿਦਿਅਤ ਦੇ ਅਭਿਆਨ ਪਹਿਲਾਂ ਤੇ ਇਹ ਜ਼ਮੀਨ ਕੋਈ 200 250 ਸਾਲ ਪਹਿਲਾਂ ਇਹ ਮਹਾਰਾਜਾ ਸਾਹਿਬ ਸਿੰਘ ਨੇ ਦਾਣ ਕੀਤੀ ਸਾਡੇ ਬਜ਼ੁਰਗਾਂ ਨੂੰ ਮਤਲਬ ਮਹੰਤਾਂ ਨੂੰ ਉੱਥੇ ਜਗ੍ਹਾ ਤੇ ਸਮਾਦ ਬਣੀ ਹੋਈ ਆ ਸਮਾਦ ਬਾਬਾ ਕੇਸਰਦਾਸ ਜਿਹਦੇ ਨਾਂ ਤੇ ਲਿਖਤ ਵੀ ਹੋਈ ਆ ਉਸ ਟਾਈਮ ਦੀ ਲਿਖਤਾ ਸਾਡੇ ਕੋਲ ਉਰਦੂ ਦੇ ਪੱਥੀਏ ਲਿਖਤਾ ਨੇ ਤੇ ਇਹ ਅਚਾਨਕ ਹੀ ਆਗੇ ਪਤਾ ਨਹੀਂ 1950 ਜਾਂ 60 ਦੇ ਵਿੱਚ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇਹ ਚ ਬਿਰਬਾ ਪੈਂਦਾ ਉਸ ਤੋਂ ਬਾਅਦ ਇਹ ਦਾਵਾ ਕਰਦੇ ਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਹੈ ਜਮੀਨ ਹੈ ਤੇ ਇਹ ਸਾਡਾ ਮੰਜੀ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਜਮੀਨ ਚਲੋ ਕੇਸ ਚੱਲੇ ਕੇਸ ਅਸੀਂ ਜਿੱਤੇ ਕਿਸੇ ਚੋ ਵੀ ਜਿੱਤੇ ਕਿਸੇ ਅਸੀਂ ਕਿਤੇ ਮਤਲਬ ਅਦਾਲਤ ਨੇ ਕੋਈ ਸਿੱਧਾ ਇਹਨਾਂ ਨੂੰ ਇਹ ਨਹੀਂ ਦਿੱਤਾ ਵੀ ਤੁਸੀਂ ਇਸ ਜਮੀਨ ਦੇ ਕਾਬਜੋ ਮਤਲਬ ਤੁਸੀਂ ਇਹਦੇ ਹੱਕਦਾਰ ਬਣ ਗਏ ਠੀਕ ਹੈ ਜੀ ਪੁਰਾਣੀ ਚੀਜ਼ ਨਾਲ ਅੱਜ ਅਚਾਨਕ ਕਿਉਂ ਇਹ ਨਹੀਂ ਇਹ ਅੱਜ ਨਹੀਂ ਅਚਾਨਕ ਹੋਇਆ ਸੀ ਇਹ 2010 ਚ ਵੀ ਪਹਿਲਾਂ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਉਸ ਟਾਈਮ ਇਹਨਾਂ ਦਾ ਜਦੋਂ ਇਹ ਇਹਨਾਂ ਨੇ ਦਾਅਵਾ ਕੀਤਾ ਵੀ ਅਸੀਂ ਕੇਸ ਚੱਲਦੇ-ਚੱਲਦੇ ਆ ਗਏ ਸੀਗੇ ਕਿਉਂ ਟਾਈਮ ਇਹਨਾਂ ਦਾ ਪੂਰਾ ਹੋ ਰਿਹਾ ਸੀਗਾ ਜੋ ਵੀ 10 ਸਾਲ ਹੁੰਦਾ ਕਬਜ਼ਾ ਉਹਦੇ ਅੰਦਰ-ਅੰਦਰ ਕਰਨਾ ਹੁੰਦਾ ਅਚਾਨਕ ਹੀ ਹੈ ਕੋਈ ਕੋਈ ਗਵਰਨਮੈਂਟ ਦਾ ਵੱਲੋਂ ਅਦਾਲਤ ਦਾ ਕੋਈ ਫੈਸਲਾ ਨਹੀਂ ਸੀਗਾ ਅਚਾਨਕ ਹੀ ਆ ਕੇ ਇਹ ਪਿੰਡ ਦੇ ਬੰਦਿਆਂ ਨੂੰ ਕੁਛ ਨੂੰ ਨਾਲ ਲੈ ਕੇ ਇਹ ਆ ਕੇ ਕਾਬਜ ਹੋ ਜਾਂਦੇ ਨੇ ਉੱਥੇ ਬਾਅਦ ਚ ਉਹ ਜਿਹੜਾ ਕੇਸ ਚੱਲਦਾ ਇਹਨਾਂ ਦਾ ਉਹ ਉੱਥੇ ਪਹੁੰਚਦੇ ਨੇ ਡਿਸਮਿਸ ਐਂਡ ਡਿਫਾਲਟ ਹੋ ਜਾਂਦਾ ਜਿਹੜੀ ਸਾਡੇ ਕੋਲ ਨਕਲ ਹੈਗੀ ਆ ਠੀਕ ਹੈ ਜੀ ਫਿਰ ਅਸੀਂ ਉਸ ਟਾਈਮ ਉਸ ਸਮੇਂ ਵੀ ਝਗੜਾ ਹੁੰਦਾ ਸਾਡਾ ਝਗੜਾ ਉਹ ਝਗੜੇ ਦਾ ਕੇਸ ਚੱਲੇ ਸੀਗੇ ਉਹ ਝਗੜੇ ਦੇ ਕੇਸ ਚ ਅਸੀਂ ਵੀ ਜਿੱਤੇ ਥੱਲੇ ਫਿਰ ਇਹਨਾਂ ਦੇ ਫੇਵਰ ਚ ਵੀ ਹੋਇਆ ਹੁਣ ਉਹ ਕੇਸ ਚੱਲਦਾ ਹਾਈ ਕੋਰਟ ਜਿਹਦੇ ਇਹਨਾਂ ਨੂੰ ਸੰਭਣ ਹੋਏ ਜਾਂ ਲੇਟ ਹੋ ਗਿਆ ਉਹਨੂੰ ਜਿਹਦੇ ਜੇ ਕਹਿ ਰਹੇ ਸੀ ਕਿ ਇਹਨਾਂ ਨੇ ਜਾ ਕੇ ਡੀਸੀ ਦੇ ਦਰਖਾਸਤ ਦਿੱਤੀ ਡੀਸੀ ਸਾਹਿਬ ਨੇ ਸਾਨੂੰ 19 ਤਰੀਕ ਦਿੱਤੀ 19 ਤਰੀਕ ਦੀ ਸਾਨੂੰ ਚਿੱਠੀ ਆਈ ਵੀ 19 ਤਰੀਕ ਨੂੰ ਆਓ ਤੁਸੀਂ 19 ਤਰੀਕ ਨੂੰ ਅਸੀਂ ਗਏ ਸਾਡੇ ਵਕੀਲ ਸਾਹਿਬ ਗਏ ਉੱਥੇ ਉਹਨਾਂ ਨੇ ਪ੍ਰੋਪਰ ਸਾਰੇ ਕੇਸ ਦੀ ਡਿਟੇਲ ਦਿੱਤੀ ਵੀ ਆਹ ਨੰਬਰ ਤੁਹਾਡਾ ਆਹ ਕੇਸ ਸਾਡੇ 8ਵੇਂ ਮਹੀਨੇ ਦੀ 7 ਤਰੀਕ ਸਾਡੀ ਪਈ ਹੋਈ ਆ ਠੀਕ ਹੈ ਉਸ ਤੋਂ ਬਾਅਦ ਫਿਰ ਡੀਸੀ ਸਾਹਿਬ ਨੇ ਸਾਨੂੰ 3/7 ਦੀ 3 ਜੁਲਾਈ ਦੀ 3 ਜੁਲਾਈ 2024 ਦੀ ਡੇਟ ਦੇਤੀ ਆ ਠੀਕ ਹੈ ਵੀ ਸਾਨੂੰ ਦੋਨਾਂ ਧਿਰਾਂ ਨੂੰ ਬੁਲਾਇਆ ਸੀ ਉਹ ਇਹਨਾਂ ਨੇ ਉਹ ਵੀ ਉਹਦਾ ਇੰਤਜ਼ਾਰ ਨਹੀਂ ਕੀਤਾ ਉਹਦੀ ਵੇਟ ਨਹੀਂ ਕੀਤੀ ਪਤਾ ਨਹੀਂ ਇਹਨਾਂ ਨੂੰ ਕਿਸ ਚੀਜ਼ ਦੀ ਕਾਲੀ ਸੀਗੀ ਠੀਕ ਹੈ ਜੇ ਤੁਹਾਡੇ ਸਾਰਾ ਕੁਝ ਤੁਹਾਡੀ ਫੇਵਰ ਜੈ ਤੁਸੀਂ ਕਾਹਲੀ ਕਿਉਂ ਕਰਦੇ ਹੋ ਤੁਸੀਂ ਕਿਉਂ ਉਲੰਘਣਾ ਕਰਦੇ ਹੋ ਤੁਸੀਂ ਗਵਰਨਮੈਂਟ ਦੇ ਰੋਲਾਂ ਦੀ ਸਾਡੀ ਧਿਰ ਦੇ 6 ਤਾਂ ਦੇਖੋ ਇਹ ਸੀਰੀਅਸ ਮਤਲਬ ਇੱਥੇ ਸਾਰਾ ਜਿਹੜੇ ਹਸਪੀਟਲ ਚਾ ਬਾਕੀ 4-5 ਕੁਝ ਲੇਡੀਆਂ ਆਈਆਂ ਦੋ ਤਿੰਨ ਦੋ ਤਿੰਨ ਬੰਦੇ ਉਹ ਪਿੰਡ ਪਿੰਡ ਹੀ ਹੈਗੇ ਬਲ ਲੜਕੇ ਬਲ ਛੋਟੀਆਂ ਮੋਟੀਆਂ ਫਤਾਂ ਲੱਗੀਆਂ ਉਹ ਉਹ ਤਾਂ ਹੁਣ ਨਾਲ ਕਿਰਪਾਨਾਂ ਲੈ ਕੇ ਆਏ ਸੀ ਜੀ ਤੁਸੀਂ ਮਤਲਬ ਮੈਂ ਸਵੇਰੇ ਜਿਵੇਂ ਦਰਾਹੇ ਤੋਂ ਆਇਆ ਪੂਰੀ ਨਾ ਗੱਡੀ ਉਹਨਾਂ ਨੇ ਭਰੀ ਹੋਈ ਸੀ ਡਾਂਗਾਂ ਦੀ ਔਰ ਟਾਕੂਏ ਪਤਾ ਨਹੀਂ ਕੀ ਕੀ ਚੀਜ਼ਾਂ ਸੀਗੀਆਂ ਨਾਲ ਜਿਹੜੀਆਂ ਕਿਰਪਾਨਾਂ ਉਹ ਕਹਿੰਦੇ ਨੇ ਅਸੀਂ ਚਲਾਈਆਂ ਉਹ ਕਿਰਪਾਨਾਂ ਉਹਨਾਂ ਕੋਲ ਹੀ ਸੀਗੀਆਂ ਸਾਡੇ ਬੰਦਿਆਂ ਨੇ ਉਲਟਾ ਫੜੀਆਂ ਨੇ ਉੱਥੋਂ ਤੇ ਉਹ ਸਾਡੇ ਉੱਤੇ ਇਲਜ਼ਾਮ ਲਗਾਤਾ ਵੀ ਤੁਸੀਂ ਕਿਰਪਾਨਾਂ ਲੈ ਕੇ ਆਏ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਅਚਾਨਕ ਅਸੀਂ ਕਿੱਥੋਂ ਉਹ ਕਿਰਪਾਨਾਂ ਲੈ ਆਏ ਪੈਂਦੀ ਕਿਸ਼ਲਾ ਰੇ ਪੈਟਰੋਲ ਪੰਪ ਬਣਾ ਕੇ ਰੱਖਿਆ ਦੱਸੋ ਇਹ ਕਿੱਥੇ ਚੱਲਿਆ ਅਗਰ ਉਹਨਾਂ ਕੋਲ ਕੋਈ ਹੈਗਾ ਅਗਰ ਉਹਨਾਂ ਕੋਈ ਵੀਡੀਓ ਹੈ ਸਬੂਤ ਦੇਣ ਸਾਹਮਣੇ ਵੀ ਆਸੀ ਪੈਟਰੋਲ ਪੰਪ ਚਲਾਤੇ ਜੀ ਉਹਨਾਂ ਦੇ ਉਹਨ ਕੀ ਬੰਕ ਕਰਦੇ ਅਸੀਂ ਤਾਂ ਅਸੀਂ ਜਿਹੜੇ ਦੇਖੋ ਜੀ ਇਸ ਇਸ ਜਿਹੜੀ ਜ਼ਮੀਨ ਦੇ ਉੱਤੇ 6 ਪਰਿਵਾਰ ਨੇ ਸੇਵਾਦਾਰ ਜਿਹੜੇ ਉੱਥੇ ਮੰਦਿਰ ਬਣਿਆ ਆ ਬਾਬੇ ਦਾ ਔਰ ਡੇਰਾ ਸਾਹ ਬਣਿਆ ਆ ਉਹਦੀ ਸੇਵਾ ਕਰਦੇ ਨੇ ਉਹਦੀ ਜ਼ਮੀਨ ਦੀ ਜੋ ਵੀ ਥੋੜੀ ਬਹੁਤ ਆਮਦਨ ਆਂਦੀ ਆ ਪਿੰਡ ਦੇ ਖੜੇ ਨੇ ਕਿੰਨੀ ਆਮਦਨ ਹੋਊਗੀ ਸਾਰਿਆਂ ਨੇ ਵੰਡ ਕੇ ਆਪਣਾ ਉਹਦੀ ਸੇਵਾ ਤੇ ਲਾ ਦਿੰਦੇ ਆ ਜ਼ਿਆਦਾਤਰ ਤਾਂ ਠੀਕ ਹੈ ਸਾਡਾ ਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹ ਤਾਂ ਕਦੇ ਵੀ ਚੱਕ ਕੇ ਆ ਜਾਂਦੇ ਨੇ ਆਪਣਾ ਕਿਉਂ ਉਹਨ ਮੈਂ ਚਲੋ ਸਭ ਤਾਂ ਨਹੀਂ ਵਰਤਦਾ ਵੀ ਕਿੱਥੋਂ ਪੈਸਾ ਆਏ ਲਿਆ ਕੇ ਸਾਡੇ ਤੇ ਲਾਈ ਜਾਂਦੇ ਨੇ ਅਸੀਂ ਤਾਂ ਉਹਦੇ ਤੋਂ ਕਮਾ ਕੇ ਉੱਥੇ ਲਗਾਉਂਦੇ ਆ ਆਪਣਾ ਗੁਜ਼ਾਰਾ ਵੀ ਕਰਦੇ ਆ ਉਹ ਡੇਰੇ ਦੀ ਸੰਭਾਲ ਵੀ ਕਰਦੇ ਆ ਉਹ ਡੇਰਾ ਚੁਈ ਜਾ ਕੇ ਦੇਖੋ ਅਸੀਂ ਉੱਥੇ ਜੇ ਕੁਝ ਨਸਾ ਕਰਦੇ ਹੋਈਏ ਤਾਂ ਅਸੀਂ ਡੇਰੇ ਦੀ ਇਹ ਹਾਲਤ ਤੁਸੀਂ ਜਾ ਕੇ ਦੇਖੋ ਕਿੰਨਾ ਵਧੀਆ ਤੁਹਾਨੂੰ ਲੱਗੇਗਾ ਵੀ ਆਹ ਕੋਈ ਡੇਰਾ ਸੰਭਾਲ ਰਹੇ ਨੇ ਆਜਾ ਸਾਨੂੰ ਨੀਅਰਬਾਊਟ 10:00 ਵਜੇ 10:30 ਵਜੇ ਰਾਹੇਠਾ ਨੇ ਇਨਫਾਰਮੇਸ਼ਨ ਆਈ ਕੇ ਬिलासपुर ਵਿੱਚ ਦੋ ਧਿਰਾਂ ਵਿਚ ਆਪਸ ਝਗੜਾ ਹੋਇਆ ਹੈ ਉੱਥੇ ਜਾ ਕੇ ਮੌਕੇ ਤੇ ਪਤਾ ਲੱਗਿਆ ਤਾਂ ਇੱਥੇ ਕੋਈ ਆਪਣੇ ਐਸਜੀਪੀਸੀ ਅਤੇ ਜਿਹੜਾ ਉੱਥੇ ਮਹਾਂਤ ਰੰਦਮੈਂਨ ਇਹਨਾਂ ਵਿੱਚ ਕੋਈ ਲੈਂਡ ਦਾ ਵੋਲਾ ਸੀਗਾ ਜੋ ਕਿ ਹਜੇ ਮੈਟਰ ਹਾਈ ਕੋਰਟ ਚੱਲ ਰਿਹਾ ਹੈ ਹਜੇ ਜਿਹੜੇ ਬੰਦੇ ਜ਼ਖਮੀ ਹੋਏ ਸੀ ਉਹ ਹਜੇ ਹਸਪਤਲ ਦਾਖਲ ਨੇ ਤੇ ਐਮਐਲਰਾਂ ਤੇ ਦੋਨਾਂ ਦੀਆਂ ਮਤਲਬ ਦੋਨਾਂ ਦੇ ਦੋਨੋਂ ਧਿਰਾਂ ਦੇ ਬਿਆਨ ਲਿੱਤੇ ਜਾਂਦੇ ਨੇ ਤੇ ਨੈਕਸਟ ਜੋ ਨੈਸੈਸਰੀ ਐਕਸ਼ਨ ਹੋਗਾ ਉਹ ਲਿੱਤਾ ਜਾਵੇਗਾ ਜੀ ਇਹਨੇ ਬੱਦੇ ਜੀ ਜੋ ਹੱਜ ਬਦਲ ਗਿਆ ਹੈ ਹਜੇ ਇੱਕ ਇੱਕ ਸਾਈਡ ਤੋਂ 9-10 ਬੰਦੇ ਨੇ ਤੇ ਦੂਜੀ ਸਾਈਡ ਤੋਂ 3-4 ਬੰਦੇ ਜੱਤ ਨੂੰ ਪੈਨੇਜ ਬਸ ਸਿਚੁਏਸ਼ਨ 100 ਇੰਪੋਰਟੈਂਟ ਹੈ ਜੀ ਸਭ ਕੁਝ ਲਾਅ ਐਂਡ ਆਰਡਰ ਸਿਚੁਏਸ਼ਨ ਸਪੀਸਫੁਲ ਹੈ ਜੀ ਚਲੋ ਇਹ ਤਾਂ ਕਿਉਂਕਿ ਸਾਡੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਲੰਬੇ ਅਰਸੇ ਦਾ ਕੇਸ ਜਿੱਤੇ ਆ ਸੀ ਉਹਦਾ ਕਬਜ਼ਾ ਆਲਰੇਡੀ ਭਵਾਂ ਕਾਗਜਾਂ ਸਾਡੇ ਕੋਲੇ ਚੱਲ ਰਿਹਾ ਔਰ ਉਹਨਾਂ ਸੰਬੰਧ ਚ ਆਏ ਸੀ ਉਹਦੇ ਵਿੱਚ ਇਹ ਕਿਉਂਕਿ ਜਿਹੜੇ ਕਬਜ਼ਾ ਕਿਸ ਕੋਹ ਹੰਦਾ ਛਡਾਉਣ ਚੀਜ਼ ਛਡਾਣੀ ਹੁੰਦੀ ਆ ਤੇ ਮੈਂ ਸਮਝਦਾ ਹਾਂ ਜੀ ਬਾਈ ਲੋਕ ਕੀ ਹੋ ਗਈ ਗੱਲ ਜਿਹੜੀ ਝਾੜਫ ਹੋਈ ਆ ਜੀ ਝਾੜਫ ਫਿਰ ਇਹ ਗੱਲ ਤੇ ਆ ਨਾ ਹੁਣ ਜਿਹੜੇ ਝਾੜਫ ਕਿਉਂਕਿ ਸ਼ੋਮਨੀ ਕਮੇਟੀ ਦਾ ਕਬਜ਼ਾ ਸ਼ੋਮਨੀ ਕਮੇਟੀ ਜਿਆਦਾ ਆਦੇ ਕਿ ਜਿੱਤੇ ਸਾਰਾ ਕੁਝ ਆ ਤੇ ਫਿਰ ਜੇ ਆਪਾਂ ਕਬਜ਼ੇ ਦੇ ਵਿੱਚ ਆ ਕੇ ਕੋਈ ਦਖਲਅੰਦਾਜ਼ੀ ਕਰੂਗਾ ਤੇ ਨੇਚਰਲੀ ਫਿਰ ਦਖਲਅੰਦਾਜ਼ੀ ਤਾਂ ਹੋਣੀ ਇਨ ਫਿਊਚਰ ਸਾਰਾ ਕੀ ਕਹੂੰਗਾ ਕਬਜ਼ਾ ਹਲੇ ਹਾਲ ਦੀ ਘਾਟੀ ਦਾ ਸੀ ਆਪਣੇ ਪਹਿਲਾਂ ਪਹਿਲਾਂ ਦੀ ਕਾਰਜਕਾਰੀ ਜਿਹੜੇ ਵਿਚਾਰੇ ਪਟੜੇ ਇਹਨਾਂ ਦੀ ਖਬਰ ਲੈਣ ਆਇਆ ਮੈਂ ਐਡਵੋਕੇਟ ਕੋਲੋਂ ਇਹਨਾਂ ਦੀ ਕਰਾਂਗੇ ਪਰਚੇ ਜਿਹੜੇ ਬਣਦੇ ਆ ਦਰਜ ਕੀਤੇ ਜਾਣ ਬਾਕੀ ਜਿਹੜਾ ਸਿਸਟਮ ਸਾਡਾ ਸਾਡਾ ਅੱਗੇ ਆਲਰੇਡੀ ਹੈ ਉਹਨੂੰ ਕੰਮ ਚਲਾਵਾਂਗੇ